ਬਾਈ ਐਤਕੀ ਵੋਟਾਂ ਵੀ ਬਾਹਲੀਆਂ ਹਾਸੀ ਵਾਲੀਆਂ ਸੀ ਯਾਰ। ਪਤੰਦਰ ਦੇ ਸਾਰੇ ਹੀ ਖੁਸ਼ ਹੋਏ ਬੈਠੇ ਆ। ਮੋਦੀ ਆਏ ਖੁਸ਼ ਹੋਏ ਬੈਠੇ ਆ ਵੀ ਚੱਲ ਔਖੇ ਸੌਖੇ ਸਰਕਾਰ ਬਚ ਗਈ, ਬਾਂਦਰ ਲੰਡਾ ਨਹੀਂ ਹੋਇਆ। ਰਾਹੁਲ ਗਾਂਧੀ ਆਏ ਖੁਸ਼ ਹੋਇਆ ਬੈਠਾ ਵੀ ਅੱਗੇ ਤਾਂ ਭਾਈ ਲੋਕਾਂ ਨੇ ਪਿਓ ਪਿਓ ਕੁੱਟੇ ਤੀ, ਐਤਕੀ ਸੌ ਕੁ ਸੀਟਾਂ ਆ ਗਈਆਂ। ਆ ਛੋਟੀਆਂ ਮੋਟੀਆਂ ਪਾਰਟੀਆਂ ਆਏ ਖੁਸ਼ ਹੋਈ ਜਾਂਦੀਆਂ ਵੀ ਮਰੀਆਂ ਨਹੀਂ, ਦੋ ਦੋ ਚਾਰ ਚਾਰ ਸੀਟਾਂ ਆ ਗਈਆਂ। ਆ ਦੋ ਤਿੰਨ ਪਾਰਟੀਆਂ ਨੇ ਜਿਨ੍ਹਾਂ ਨੇ ਸਰਕਾਰ ਨੂੰ ਮੋਢਾ ਦੇਣਾ ਜਾਂ ਵਿਪਕਸ਼ ਨੂੰ ਮੋਢਾ ਦੇਣਾ, ਤੀਹ ਤੀਹ ਚਾਲੀ ਚਾਲੀ ਸੀਟਾਂ ਲੈ ਗਈਆਂ। ਉਹ ਐਂ ਖੁਸ਼ ਹੋਈ ਜਾਂਦੀਆਂ ਨੇ ਵੀ ਚੱਲ ਵੱਡੀਆਂ ਪਾਰਟੀਆਂ ਸਾਡੇ ਸਹਾਰੇ ਤੇ ਹੈ। ਲੋਕ ਐਂ ਖੁਸ਼ ਹੋਈ ਜਾਂਦੇ ਨੇ ਵੀ ਚੱਲ ਆਪਾਂ ਜਿਹਨੂੰ ਪਾਈ ਸੀ ਉਹ ਜਿੱਤ ਗਿਆ ਜਾਂ ਦੂਜੇ ਨੰਬਰ ਤੇ ਰਹਿ ਗਿਆ। ਇੱਥੇ ਸਾਡੇ ਬਰਨਾਲੇ ਮੀਤ ਹੇਅਰ ਜਿੱਤ ਗਿਆ, ਆਮ ਆਦਮੀ ਵਾਲੇ ਖੁਸ਼ ਹੋਈ ਜਾਂਦੇ ਆ। ਮੈਂ ਨਹੀਂ ਖੁਸ਼ ਹੈਗਾ ਬਾਈ। ਗਿਆਰਾਂ ਵਾਰੀ ਵੋਟ ਪਾਤੀ, ਜਿਹੜੇ ਨੂੰ ਪਾ ਦੇਣਾ ਉਹੀ ਹਾਰ ਜਾਂਦਾ। ਬਈ ਹੱਥ ਜੋੜ ਕੇ ਬੇਨਤੀ ਆ, ਮੇਰੇ ਕੋਲੇ ਵੋਟ ਮੰਗਣ ਨਾ ਆਇਓ। ਮਨਹੂਸ ਵੋਟ ਆ ਬਾਈ ਮੇਰੀ, ਜਿਹਨੂੰ ਪਾ ਦੇਣਾ ਉਹ ਹਾਰ ਜਾਂਦਾ। ਗਾਹਾਂ ਨੂੰ ਮੇਰੇ ਕੋਲੇ ਕੋਈ ਵੋਟ ਮੰਗਣ ਨਾ ਆਵੇ ਵੀਰੇ, ਫੇਰ ਕਹੋਗੇ ਹਾਰ ਗਏ। ਬਾਰੇ ਬਾਰੀ ਲੰਘ ਜਿਆ ਕਰੋ, ਝੰਡੇ ਜਿਹੇ ਇੱਥੇ ਨਾ ਲੈ ਕੇ ਆਇਆ ਕਰੋ। ਮੈਂ ਪਾ ਕੇ ਵੋਟ ਹਰਾ ਦੇਣਾ ਅਗਲੀ ਵਾਰੀ ਜਿਹੜਾ ਆਇਆ ਮੇਰੇ ਕੋਲੇ।